ਮੈਨੂੰ ਮੇਰੇ ਦੋਸਤ, ਬਹੁਤ ਸਾਰੇ ਬੰਦੇ ਮੈਨੂੰ ਮੇਰੇ WhatsApp ਤੇ ਤਾਂ ਮੇਰੀਆਂ ਚੀਜ਼ਾਂ ਦੇ ਉੱਤੇ ਮੈਨੂੰ ਇੱਕ ਫੇਕ ਨਿਊਜ਼ ਭੇਜ ਰਹੇ ਆ, ਜਿਹੜੀ ਕਿ ਮੈਨੂੰ ਪਤਾ ਨਹੀਂ ਗੀ ਕਿ ਇੱਕ ਕੁੜੀ ਤੇ ਇੱਕ ਉਹਦੀ ਮਾਂ ਨੇ ਮੇਰੇ ਤੇ ਕਿਹਾ ਜੀ ਪ੍ਰਮੋਦ ਸਾਨੂੰ ਹਰਾਸਮੈਂਟ ਕਰਦਾ। ਹਾਲਾਂਕਿ ਮੇਰੀ ਕਦੇ ਗੱਲ ਨਹੀਂ ਹੋਈ, ਮੈਨੂੰ ਲੱਗਦਾ ਚਾਰ ਪੰਜ ਸਾਲ ਜਾਂ ਮੈਂ WhatsApp ਬਹੁਤ ਮੈਨੂੰ ਫੋਨ ਕਰਦੀ ਉਹ ਜਿਹੜੀ ਕੁੜੀ ਆ ਤੇ ਉਹਦੀ ਮਾਂ, ਤੇ I think ਉਹ ਸਾਈਕੋ ਨੇ ਜਾਂ ਟੀ ਆਰ ਪੀ ਭਾਲਦੇ ਨੇ। ਸੋ ਮੈਨੂੰ ਜਿਹੜੀਆਂ ਵੀਡੀਓਜ਼ ਭੇਜੀਆਂ ਵੀ ਉਹ ਸਾਨੂੰ ਹਰਾਸਮੈਂਟ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਕਿ ਮੈਂ ਹਰਾਸਮੈਂਟ ਕੀ ਕਰਨਾ, ਕਿਉਂਕਿ ਮੈਂ ਤਾਂ ਮੈਂਟਲੀ ਠੀਕ ਹੋ ਰਿਹਾ ਹਾਂ। ਸੋ ਆਮ ਇਨ ਕੈਨੇਡਾ, ਸਾਰਿਆਂ ਨੂੰ ਪਤਾ ਹੀ ਆ ਕਿ ਮੇਰੇ ਨਾਲ ਕੀ ਹੋਇਆ ਲਾਸਟ ਦੋ ਸਾਲ। ਸੋ ਮੇਰੇ ਵਰਖਲਾਫ ਪਤਾ ਨਹੀਂ ਕੀ ਕੋਈ ਫੇਕ ਨਿਊਜ਼ ਕਰਕੇ ਆਪਣੀ ਟੀ ਆਰ ਪੀ ਪਾਲ ਰਹੇ ਆ। ਸੋ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਵੱਧ ਤੋਂ ਵੱਧ ਸਪੋਰਟ ਕੀਤੀ ਤੇ ਸਪੋਰਟ ਕੀਤੀ ਜਾਵੇ ਮੈਨੂੰ ਵੀ। ਤੇ ਉਹ ਜਿਹੜੇ ਫੇਕ ਮਾਂ ਧੀ ਆ, ਉਹਨਾਂ ਦਾ ਚਲੋ ਪਹਿਲਾਂ ਹੀ ਵੈਸੇ ਪਤਾ ਸਾਰੀ ਇੰਡਸਟਰੀ ਨੂੰ, ਮੀਡੀਆ ਨੂੰ, ਜਿਹੜੇ ਮੇਰੇ ਦੋਸਤ ਪੁਲਿਸ ਵਾਲੇ ਆ ਜਾਂ ਮੇਰੇ ਐਡਵੋਕੇਟਸ ਦੋਸਤ ਨੇ ਜਾਂ ਜਿਹੜੇ ਹੋਰ ਵੀ ਮੀਡੀਆ ਦੇ ਦੋਸਤ ਨੇ, ਸੋ ਜਿਹੜੇ ਮੇਰੇ ਬਰਖਲਾਫ ਅੱਜ ਕੋਈ ਚੀਜ਼ ਕਰ ਰਹੇ ਨੇ ਕਿ ਜੀ ਸਾਨੂੰ ਹਰਾਸਮੈਂਟ, ਤੇ ਮੈਨੂੰ ਤਾਂ ਕੋਈ ਚੀਜ਼ ਪਤਾ ਵੀ ਨਹੀਂ, ਮੈਂ ਤਾਂ ਸਿਰਫ ਸੁੱਤਾ ਉੱਠਿਆ ਸਵੇਰੇ ਤੇ ਤਾਂ ਮੈਨੂੰ ਸਾਰਿਆਂ ਦੇ ਮੈਸੇਜ ਆ ਰਹੇ ਨਾ ਜਾਂ ਵੀ ਆਡੀਓ ਕਾਲ ਆ ਰਹੇ ਵੀ ਭਾਜੀ, ਵੌਇਸ ਨੋਟ ਆ ਰਹੇ, ਭਾਜੀ ਇਹ ਕੌਣ ਨੇ। ਸੋ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਜਾਣਦਾ ਨਹੀਂ, ਮੈਨੂੰ ਪਤਾ ਇਹ ਮਾਂ ਧੀ ਇੱਕ ਉੱਥੇ ਜਲੰਧਰ ਦੇ, ਇਹਨਾਂ ਨੂੰ ਨਵਾਂ ਨਵਾਂ ਸ਼ੌਂਕ ਆ ਗਾਉਣ ਦਾ, ਔਰ ਬਹੁਤ ਸਾਰੇ ਸਾਡੇ ਕਲਾਕਾਰ ਜਾਤ ਜਿਹੜੀ ਉਹ ਸਾਨੂੰ ਇਹਨਾਂ ਨੂੰ ਜਾਣਦੀ ਆ, ਉਹਨਾਂ ਉਹਨਾਂ ਨੂੰ ਇਹਨਾਂ ਦਾ ਪਤਾ ਵੀ ਆ। ਸੋ ਮੈਨੂੰ ਵੀ ਇੱਕ ਟਾਈਮ ਦੇ ਉੱਤੇ, ਅੱਜ ਤੋਂ ਮੈਨੂੰ ਯਾਦ ਆ ਜਦੋਂ ਮੈਂ ਮਿਲਿਆ ਸੀਗਾ ਕਈ ਸੱਤ ਕੁ ਸਾਲ ਪਹਿਲਾਂ, ਇਹਨਾਂ ਨੇ ਮੈਨੂੰ ਪੈਸੇ ਵੀ ਦਿੱਤੇ ਸੀਗੇ, ਮੈਂ ਇਹਨਾਂ ਦਾ ਫ੍ਰੀ 'ਚ ਕੰਮ ਵੀ ਕੀਤਾ। ਫਿਰ ਇਹਨਾਂ ਨੇ ਮੇਰੇ ਤੇ ਪਤਾ ਨਹੀਂ ਕਿਹੜੀ ਗੱਲ ਦਾ ਕਹਿ ਦਿੱਤਾ ਤੇ ਇਹਨਾਂ ਨੇ ਮੇਰੇ ਤੋਂ ਪੈਸੇ ਵੀ ਵਾਪਸ ਲੈ ਲਏ ਸੀਗੇ। ਸੋ ਮੈਂ ਪੈਸੇ ਦੇ ਦਿੱਤੇ ਸੀ, ਮੈਂ ਕਿਹਾ ਮੈਂ ਕੰਮ ਨਹੀਂ ਕਰਨਾ, ਆਹ ਲਓ ਫੜੋ ਤੁਹਾਡੇ ਪੈਸੇ ਵਾਪਸ, ਫ੍ਰੀ 'ਚ ਕੰਮ ਕਰਕੇ ਦੇ ਦਿੱਤਾ ਸੀਗਾ। ਸੋ ਉਸ ਟਾਈਮ ਵੀ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ ਸੀ। ਉਸ ਤੋਂ ਬਾਅਦ ਵੀ ਇਹ ਮੇਰੇ ਨਾਲ ਵਰਤਣਾ ਵਰਤਣਾ ਚਾਹੁੰਦੀਆਂ ਸੀ, ਪਰ ਮੈਨੂੰ ਲੱਗਾ ਕਿ ਨਹੀਂ ਯਾਰ, ਇਹ ਵਧੀਆ ਬੰਦੇ ਨੇਗੇ, ਸੋ ਮੈਂ ਉਹਨਾਂ ਤੋਂ ਪਿੱਛੇ ਹਟ ਗਿਆ ਸੀਗਾ। ਇਹ ਨਹੀਂ ਹੈਗਾ ਕਿ ਮੈਂ ਜਾਣਦਾ ਨਹੀਂ ਜਾਂ ਪ੍ਰਮੋਦ ਜੀ ਸਾਨੂੰ ਜਾਣਦੇ ਨਹੀਂ, ਪਰ ਸਾਡੀ ਸਾਰੀ ਇੰਡਸਟਰੀ ਇਹਨਾਂ ਨੂੰ ਜਾਣਦੀ ਹੈ, ਬਹੁਤ ਤਰੀਕੇ ਨਾਲ ਜਾਣਦੀ ਹੈ। ਤੇ ਜਿਹੜਾ ਇਹ ਮੇਰੇ ਤੇ ਇੱਕ ਵੀਡੀਓ ਲਾਈਵ ਕਰਕੇ ਇਹਦੀ ਕੁੜੀ ਤੇ ਇਹ ਇਲਜ਼ਾਮ ਲਾ ਰਹੀ ਹੈ, ਮੈਨੂੰ ਨਹੀਂ ਪਤਾ ਕੀ ਗੱਲ ਆ ਕੀ ਨਹੀਂ ਆ। ਸੋ ਮੈਂ ਤੁਹਾਨੂੰ ਬਸ ਇਹੀ ਗੱਲ ਕਹੂੰਗਾ ਕਿ ਜਿਹੜੀ ਇਹ ਨਿਊਜ਼ ਕੋਈ ਵੀ ਫੈਲ ਰਹੀ ਆ, ਉਹ ਨਿਊਜ਼ ਬਿਲਕੁਲ ਫੇਕ ਆ। ਤੁਹਾਨੂੰ ਮੇਰੇ ਬਾਰੇ ਪਤਾ ਆ ਇੱਕੀ ਸਾਲਾਂ ਤੋਂ ਕਿ ਮੈਂ ਕੀ ਆ। ਤੇ ਸੈਕੰਡਲੀ ਟੀ ਆਰ ਪੀ ਲੈਣ ਲਈ ਹਰ ਬੰਦਾ ਹਰ ਬੰਦਾ ਮੈਂ ਦੇਖਿਆ ਜਿਹਦਾ ਭੁੱਖਾ ਆ, ਉਹਨਾਂ ਨੂੰ ਜੇ ਨੇਮ ਫੇਮ ਜਾਂ ਪੈਸੇ ਨਹੀਂ ਮਿਲਦੇ ਤਾਂ ਉਹ ਕਿਸੇ ਵੀ ਬੰਦੇ ਨੂੰ ਫੜ ਕੇ ਨਾ ਤੇ ਉਹਨਾਂ ਤੇ ਇਲਜ਼ਾਮ ਲਾਉਂਦੇ ਆ। ਤੇ ਮੈਂ ਆਪਣੇ ਸਾਰੇ ਜਿਹੜੇ ਪੁਲਿਸ ਵਾਲੇ ਦੋਸਤ ਆ, ਮੇਰੇ ਮਿੱਤਰ ਆ, ਐਡਵੋਕੇਟਸ ਨੇ, ਕੋਈ ਵੀ ਉਸ ਕਿੱਤੇ ਦੇ ਨਾਲ ਰਿਲੇਟਡ ਨੇ, ਤੇ ਮੈਂ ਚਾਹੁੰਦਾ ਵੀ ਪਲੀਜ਼ ਤੁਸੀਂ ਇੱਕ ਤਾਂ ਸੋਸ਼ਲ ਵਾਲੇ ਜਿੰਨੇ ਵੀ ਦੋਸਤ ਨੇ ਮਿੱਤਰ, ਇਹਨਾਂ ਤੇ ਕਿਤੇ ਨਾ ਕਿਤੇ ਜਿਹੜੇ ਮੈਨੂੰ ਹਰਾਸਮੈਂਟ ਕਰ ਰਹੇ ਨੇ, ਇਹਨਾਂ ਤੇ ਕੇਸ ਕੀਤਾ ਜਾਵੇ। ਸੋ ਪਲੱਸ ਇਹਨਾਂ ਦੇ ਵਿਰੁੱਧ ਚੰਗੀ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਇਹਨਾਂ ਨੂੰ ਪਤਾ ਲੱਗੇ ਵੀ ਇਹ ਹਰ ਕਿਸੇ ਦੇ ਉੱਤੇ ਇੱਕ ਇਲਜ਼ਾਮ ਲਾਉਣਾ, ਛੋਟੇ ਛੋਟੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਰੁਪਏ ਪਾਲਣ ਦੇ ਚੱਕਰ 'ਚ ਇਹ ਜਾਂ ਸਾਨੂੰ ਨੇਮ ਫੇਮ ਮਿਲ ਜਾਵੇ। ਸੋ ਮੈਂ ਸਾਰਿਆਂ ਨੂੰ ਚਾਹੂੰਗਾ ਕਿ ਪਲੀਜ਼ ਇਹ ਮਾਂ ਧੀ ਜਿਹੜੇ ਨੇ, ਮੈਂ ਤਾਂ ਫੇਸਬੁੱਕ 'ਚੋਂ ਵੀ ਬਲੌਕ ਕਰਤਾ, ਮੇਰੇ ਕੋਲ ਸਕਰੀਨਸ਼ਾਟ ਸਾਰੇ ਪਏ ਆ, ਪ੍ਰੂਫਸ ਪਏ ਆ, ਤੇ ਕੀ ਆਪਣੇ ਮੈਨੂੰ ਇਹ ਫੋਨ ਕਿੰਨੇ ਕਰਦੇ ਆ, ਜਾਂ ਮੈਂ ਤਾਂ ਕਦੇ ਰਿਪਲਾਈ ਵੀ ਨਹੀਂ ਕੀਤਾ ਦੋ ਸਾਲ ਦਾ ਤਾਂ ਮੈਂ ਬਿਲਕੁਲ ਹੀ, ਕਿਉਂਕਿ ਮੈਂ ਠੀਕ ਹੋ ਰਿਹਾ। ਮੈਂ ਸਿਰਫ ਫੋਟੋ 'ਚ ਤੁਹਾਨੂੰ ਚੰਗਾ ਲੱਗਦਾ ਕਿ ਮੈਂ ਫੋਟੋ 'ਚ ਖੜ੍ਹ ਗਿਆ, ਫੋਟੋ ਸੋਹਣਾ ਲੱਗਦਾ, ਸੇਮ ਵਾਪਸ ਸ਼ਕਲ ਆ ਗਈ ਮੇਰੀ, ਮੇਰੀ ਆਵਾਜ਼ ਵਾਪਸ ਆ ਗਈ, ਮੇਰੀ ਬਲਰ ਆਈਜ਼, ਪਰ ਮੈਂ ਤੁਰਦਾ ਕਿੱਦਾਂ, ਜਿਹੜਾ ਮੈਨੂੰ ਪਰਸਨਲੀ ਮਿਲਦਾ ਉਹਨੂੰ ਪਤਾ ਮੈਂ ਤੁਰਦਾ ਕਿੱਦਾਂ ਆ ਤੇ ਖੜਦਾ ਕਿੱਦਾਂ, ਤੇ ਪਲੱਸ ਮੇਰਾ ਦਿਮਾਗ ਕਿੱਦਾਂ ਘੁੰਮਦਾ ਉਹ ਮੈਨੂੰ ਪਤਾ ਆ। ਠੀਕ ਆ ਜੀ। ਸੋ ਆ ਦੇਖੋ ਮੈਨੂੰ ਹਜੇ ਵੀ ਮੈਸੇਜ ਆ ਰਹੇ ਨੇ, ਭਾਜੀ ਯਾਰ ਜਲੰਧਰ ਤੋਂ ਮਾਂ ਬੇਟੀ ਤੁਹਾਡੇ ਲਈ ਕੀ ਬੋਲ ਰਹੀ ਆ। ਸੋ ਮੈਨੂੰ ਪਤਾ ਨਹੀਂ, ਮੈਨੂੰ ਪਤਾ viral ਤਾਂ ਹੋਣਾ ਹੀ ਆ ਚੀਜ਼ਾਂ, ਪਤਾ ਹੀ ਆਪਾਂ ਮੀਡੀਆ 'ਚੋਂ ਆ, ਪਰ ਮੈਂ ਚਾਹੂੰਗਾ ਕਿ ਜਿਹੜੇ ਦੋਸਤ ਮਿੱਤਰ ਜਿਨ੍ਹਾਂ ਨੂੰ ਮੇਰਾ ਪਤਾ ਆ ਤੇ ਪਲੱਸ ਇਹਨਾਂ ਦਾ ਲੋਕਾਂ ਦਾ, ਇੱਦਾਂ ਦੇ ਲੋਕਾਂ ਦਾ ਵੀ ਪਤਾ, ਸੋ ਮੈਨੂੰ ਸਪੋਰਟ ਕੀਤੀ ਜਾਵੇ, ਕਿਉਂਕਿ ਮੈਂ ਇਹਨਾਂ ਕਰਕੇ ਹੁਣ ਠੀਕ ਕਿਉਂ ਮੈਂ ਮੈਂਟਲੀ ਅਪਸੈਟ ਹੋ ਰਿਹਾ ਹਾਂ। ਕਿਹੜੀ ਗੱਲ ਕਿਹੜੀ ਬਾਤ ਮੈਨੂੰ ਨਹੀਂ ਪਤਾ, ਕਿਹੜੀ ਕੀ ਗੱਲ ਵਾ ਨਾ ਮੈਨੂੰ ਪਤਾ ਨਾ ਚੀਜ਼ਾਂ। ਸੋ ਮੈਂ ਇਹੀ ਕਹੂੰਗਾ ਕੋਈ ਵੀ ਮੇਰੇ ਸੱਜਣ ਮਿੱਤਰ ਦੋਸਤ ਮਿੱਤਰ ਜਿੰਨੇ ਵੀ ਨੇ ਇਸ ਫੀਲਡ 'ਚ ਜਿਹੜੇ ਮੈਨੂੰ ਸਪੋਰਟ ਕਰਦੇ ਨੇ, ਜਿਨ੍ਹਾਂ ਨੂੰ ਪਤਾ ਰਾਣਾ ਭਾਜੀ ਬਹੁਤ ਚੰਗਾ ਆ, ਸੋ ਮੈਨੂੰ ਸਪੋਰਟ ਕਰੋ ਤੇ ਦੱਬ ਕੇ ਸ਼ੇਅਰ ਕਰਿਓ, ਤੇ ਜਿੰਨੇ ਵੀ ਮੀਡੀਆ ਵਾਲੇ ਨੇ ਇਹਨਾਂ ਦਾ ਜਲੂਸ ਚੰਗੀ ਤਰ੍ਹਾਂ ਕੱਢਿਆ ਜਾਵੇ, ਜਿਹੜਾ ਸੱਚੀ ਪਬਲਿਕ ਨੂੰ ਪਤਾ ਲੱਗੇ ਕਿ ਕਿਸੇ ਵੀ ਬੰਦੇ ਨੂੰ ਇਹਨਾਂ ਨੇ ਹਰਾਸ ਕਿੱਦਾਂ ਕਰੀਦਾ। So thank you so much ਵਾ ਮੇਰੇ ਵੱਲੋਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।